ਹਿੱਕ ਠੋਕ ਕੇ ਯਾਰੀਆਂ ਨਿਭਾਈ ਜਾਂਦੇ ਆ, ਹਿੱਕ ਠੋਕ ਕੇ ਯਾਰੀਆਂ ਨਿਭਾਈ ਜਾਂਦੇ ਆ, ਉਸ ਦਾਤੇ ਦਾ ਸ਼ੁਕਰ ਮਨਾਈ ਜਾਂਦੇ ਆ, ਉਸ ਦਾਤੇ ਦਾ ਸ਼ੁਕਰ ਮਨਾਈ। ਇਹ ਗੱਲਾਂ ਕੌੜੀਆਂ, ਇਹ ਗੱਲਾਂ ਕੌੜੀਆਂ, ਲਿਖਦਾ ਚਾਲਾਂ ਦਾ ਮੁੰਡਾ ਦੀਪਾ ਨੀ, ਲਿਖਦਾ ਗੱਲਾਂ ਚਾਲਾਂ ਦਾ ਮੁੰਡਾ ਦੀਪਾ ਨੀ। ਪੈੱਗ ਪੁੱਗ ਲਾ ਲਈਦਾ ਪਰ ਖੂਨ ਕਦੇ ਕਿਸੇ ਦਾ ਪੀਤਾ ਨਹੀਂ, ਪੈੱਗ ਪੁੱਗ ਲਾ ਲਈਦਾ ਪਰ ਖੂਨ ਕਦੇ ਕਿਸੇ ਦਾ ਪੀਤਾ ਨਹੀਂ। ਜਨਾਨੀ ਬਾਈ ਤੋਂ ਵੀ ਰਹਿੰਦਾ ਦੂਰ ਨਹੀਂ, ਮੁੰਡਾ ਜਨਾਨੀ ਬਾਈ ਤੋਂ ਵੀ ਰਹਿੰਦਾ ਦੂਰ ਨਹੀਂ, ਤਾਂ ਹੀ ਪੱਚੀਆਂ ਪਿੰਡਾਂ ਵਿੱਚ ਹੁੰਦਾ ਏ ਮਸ਼ਹੂਰ ਨਹੀਂ, ਤਾਂ ਹੀ ਪੱਚੀਆਂ ਪਿੰਡਾਂ ਵਿੱਚ ਹੁੰਦਾ ਏ ਮਸ਼ਹੂਰ। ਮਿਣ ਲਵੀਂ ਆ ਕੇ ਜਿਗਰਾ ਮੇਰਾ, ਮਿਣ ਲਵੀਂ ਜਿਗਰਾ ਮੇਰਾ ਆ ਕੇ ਲੈ ਕੇ ਫੀਤਾ ਨਹੀਂ। ਉਹ ਪੈੱਗ ਪੁੱਗ ਲਾ ਲਈਦਾ ਪਰ ਖੂਨ ਕਦੇ ਕਿਸੇ ਦਾ ਪੀਤਾ ਨਹੀਂ, ਪੈੱਗ ਪੁੱਗ ਲਾ ਲਈਦਾ ਪਰ ਖੂਨ ਕਿਸੇ ਦਾ ਕਿਦਾ ਪੀਤਾ ਨਹੀਂ, ਪੈੱਗ ਪੁੱਗ ਲਾ ਲਈਦਾ ਪਰ ਖੂਨ ਕਦੇ ਕਿਸੇ ਦਾ ਪੀਤਾ ਨਹੀਂ। ਹੋ ਪਿੱਠ ਪਿੱਛੇ ਕਦੇ ਚੁਗਲੀਬਾਜੀ ਕੀਤੀ ਨਹੀਂ, ਪਿੱਠ ਪਿੱਛੇ ਕੀਤੀ ਨਾ ਕਦੇ ਚੁਗਲੀਬਾਜੀ ਨਹੀਂ, ਜੱਟ ਨੂੰ ਕਹਿੰਦੇ ਆ ਸਿਰੇ ਦਾ ਸ਼ਿਕਾਰੀ ਨਹੀਂ, ਜੱਟ ਨੂੰ ਕਹਿੰਦੇ ਆ ਸਿਰੇ ਦਾ ਸ਼ਿਕਾਰ। ਕਹਿੰਦਾ ਭਰ ਜਾਂਦਾ ਫੱਟ ਜੋ ਹੋਵੇ ਸੀਤਾ ਨਹੀਂ, ਭਰ ਜਾਂਦਾ ਫੱਟ ਜੋ ਹੋਵੇ ਸੀਤਾ ਨਹੀਂ। ਪੈੱਗ ਪੁੱਗ ਲਾ ਲਈਦਾ ਪਰ ਖੂਨ ਕਦੇ ਕਿਸੇ ਦਾ ਪੀਤਾ ਨਹੀਂ, ਪੈੱਗ ਪੁੱਗ ਕਦੇ ਲਾ ਲਈਦਾ ਪਰ ਖੂਨ ਕਦੇ ਕਿਸੇ ਦਾ ਪੀਤਾ। ਕਹਿੰਦਾ ਗੱਲ ਗੱਲ ਤੇ ਗਰਾਰੀ ਡਾ ਲੈਨੇ ਆ, ਤੁਰੇ ਜਾਂਦੇ ਨੂੰ ਵੀ ਕਦੇ ਰਸਤੇ 'ਚ ਬੁਲਾ ਲੈਨੇ ਆ, ਹੱਥ ਜੋੜ ਕਦੇ ਮੰਗੀਆਂ ਨਾ ਮਾਫੀਆਂ, ਹੱਥ ਜੋੜ ਪਰ ਕਦੇ ਮੰਗੀਆਂ ਨਾ ਮਾਫੀਆਂ। ਪੁੱਤ ਪਿੱਤਲ ਨੇ ਤੇਰਾ ਖੂਨ ਸਾਫ਼ ਕਰਨਾ, ਹੁਣ ਨਾ ਪੀ ਤੂੰ ਸਾਫੀਆਂ, ਨਾ ਪੀ ਸਾਫੀਆਂ।